ਕਿ ਕੀ ਕਹਿਣਾ ਚਾਹਦਾ ਜਿਹੜੀ ਕੰਟਰੀ ਸਰ ਮੇਰਾ ਨਾਮ ਡਾਕਟਰ ਜਗਜੋਤ ਸਿੰਘ ਰੁਬਲ ਆ ਤੇ ਸਭ ਤੋਂ ਪਹਿਲਾਂ ਤੇ ਮੈਂ ਪੀਐਮ ਮੋਦੀ ਜੀ ਨੂੰ ਮੁਬਾਰਕਬਾਰ ਮੁਬਾਰਕਾ ਦਿੰਦਾ ਵਾਂ ਕਿ ਜਿਹੜੇ 30 ਤੀਸਰੀ ਵਾਰ ਇੰਡੀਆ ਦੇ ਪ੍ਰਾਈਮ ਮਿਨਿਸਟਰ ਬਣਨ ਜਾ ਰਹੇ ਨੇ ਉਸ ਸਰਪ੍ਰਿੰਿ ਪਰਸਨ ਲਗੀਆ ਦਿੱਲੀ ਦੇ ਵਿੱਚ ਤੇ ਮੈਂ ਹਿਸਟਰੀ ਆਫ ਇੰਡੀਆ ਦੇ ਪ੍ਰਾਈਮ ਮਿਨਿਸਟਰ ਪੇਂਟਿੰਗ ਦਾ ਟਾਈਟਲ ਹੈਗਾ ਵਾ ਇਹ ਪੇਂਟਿੰਗ ਮੈਂ ਤਿਆਰ ਕੀਤੀ ਆ ਤੇ ਇਹਦੇ ਵਿੱਚ ਪੂਰਾ ਇਤਿਹਾਸ ਬਣਾਇਆ ਪੰਡਿਤ ਜਵਾਰਲਾਦਾਰੋਂ ਤੋਂ ਲੈ ਕੇ ਪੀਐਮ ਮੋਦੀ ਤੱਕ ਪੇਂਟਿੰਗ ਪੂਰਾ ਇਤਿਹਾਸ ਪੇਂਟਿੰਗ ਦੇ ਵਿੱਚ ਕਵਰ ਕੀਤਾ ਤੇ ਇਹ ਪੇਂਟਿੰਗ ਨੂੰ ਬਣਾਉਣ ਦੇ ਵਿੱਚ 2 ਮਹੀਨੇ ਦਾ ਟਾਈਮ ਲੱਗਾ ਵਾ ਤੇ ਐਕ੍ਰੀਲਿਕ ਕਲਰਸ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਵਾ ਤੇ ਇਹ ਜਿਹੜਾ ਮੀਡੀਅਮ ਐਕ੍ਰੀਲਿਕ ਕਲਰਸ ਆ ਤੇ ਇਹਦੀ ਜਿਹੜਾ ਪੇਂਟਿੰਗ ਦਾ ਸਾਈਜ਼ ਹੈਗਾ ਵਾ 7 ਫੀਟ ਬਾਈ 8 ਫੀਟ ਪੇਂਟਿੰਗ ਦਾ ਟੋਟਲ ਸਾਈਜ਼ ਆ ਤੇ ਮੇਰੀ ਤਮੰਨਾ ਹੈਗੀ ਆ ਪੇਂਟਿੰਗ ਨੂੰ ਪਾਰਲੀਮੈਂਟ ਹਾਊਸ ਦੇ ਵਿੱਚ ਉੱਥੇ ਲਗਾਇਆ ਜਾਏ ਤਾਂ ਕਿ ਇਹਦੀ ਜਿਹੜੀ ਸਹੀ ਜਗ੍ਹਾ ਹੈਗੀ ਆ ਜਿੱਦਨੇ ਵੀ ਪ੍ਰਾਈਮਿੰਿਸਟਰ ਨੇ ਆਏ ਇਹ ਉੱਥੇ ਹੀ ਆ ਤੇ ਇਹਨੂੰ ਆਰਟ ਗੈਲਰੀਜ਼ ਦੇ ਵਿੱਚ ਵੀ ਡਿਸਪਲੇ ਕਰਾਂਗਾ ਤੇ ਇਸ ਤੋਂ ਪਹਿਲਾਂ ਮੈਨੂੰ ਪੀਐਮ ਮੋਦੀ ਜੀ ਦਾ ਵੀ ਅਪਰੀਸ਼ੀਏਸ਼ਨ ਲੈਟਰ ਵੀ ਆਇਆ ਮੈਂ ਉਹਨਾਂ ਦੀ ਇੱਕ ਪਰਸਨਲ ਪੇਂਟਿੰਗ ਨਾਲ ਇਹ ਜਦੋਂ ਪਿਛਲੇ 5 ਸਾਲ ਪਹਿਲਾਂ ਇਲੈਕਸ਼ਨ ਹੋਏ ਸੀ ਤੇ 3 ਇੰਡੀਆ ਦੇ ਪ੍ਰੈਜ਼ੀਡੈਂਟਾਂ ਦੇ ਵੀ ਪ੍ਰਸੰਸਾ ਪਤਰ ਆ ਚੁੱਕੇ ਨੇ ਕਿਸ ਦਾ ਤੁਹਾਡੇ ਦਿਨ ਚ ਆਇਆ ਤੇ ਕਿੰਨਾ ਸਮਾਂ ਲੱਗਾ ਤੇ ਕਿੰਨੇ ਕਲਰ ਯੂਜ਼ ਕੀਤੇ ਗਏ ਇਹ ਸਾਰੇ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 2 ਮਹੀਨੇ ਦਾ ਟਾਈਮ ਲੱਗਾ ਜ ਜਿੰਨੂੰ ਮੈਂ ਫਾਈਨਲ ਡਿਸਿਸ ਦੇ ਰਿਹਾ ਹਾਂ ਤੇ ਅਕ੍ਰੀਲਿਕ ਕਲਰਸ ਦੇ ਨਾਲ ਪੇਂਟਿੰਗ ਨੂੰ ਬਣਾਇਆ ਗਿਆ 16 ਬਾਕਸਿਸ ਇਹਦੇ ਤੇ 15 ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰਸ ਬਣਾਏ ਗਏ ਤੇ ਇੱਕ ਇੰਡੀਆ ਦਾ ਦੇਸ਼ ਦਾ ਫਲੈਗ ਬਣਾਇਆ ਗਿਆ ਤੇ ਇਹਨੂੰ ਮੈਂ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਵੀ ਦਰਜ ਕਰਵਾਉਣਾ ਚਾਹੁੰਦਾ ਹਾਂ ਕਿ ਕੀ ਕਹਿਣਾ ਚਾਹਦਾ ਜਿਹੜੀ ਕੰਟਰੀ ਸਰ ਮੇਰਾ ਨਾਮ ਡਾਕਟਰ ਜਗਜੋਤ ਸਿੰਘ ਰੁਬਲ ਆ ਤੇ ਸਭ ਤੋਂ ਪਹਿਲਾਂ ਤੇ ਮੈਂ ਪੀਐਮ ਮੋਦੀ ਜੀ ਨੂੰ ਮੁਬਾਰਕਬਾਰ ਮੁਬਾਰਕਾ ਦਿੰਦਾ ਵਾਂ ਕਿ ਜਿਹੜੇ 30 ਤੀਸਰੀ ਵਾਰ ਇੰਡੀਆ ਦੇ ਪ੍ਰਾਈਮ ਮਿਨਿਸਟਰ ਬਣਨ ਜਾ ਰਹੇ ਨੇ ਉਸ ਸਰਪ੍ਰਿੰਿਸ ਪਰਸਨ ਲਗੀਆ ਦੁਨੀਆ ਦੇ ਵਿੱਚ ਤੇ ਮੈਂ ਹਿਸਟਰੀ ਆਫ ਇੰਡੀਆ ਦੇ ਪ੍ਰਾਈਮ ਮਿਨਿਸਟਰ ਪੇਂਟਿੰਗ ਦਾ ਟਾਈਟਲ ਹੈਗਾ ਵਾ ਇਹ ਪੇਂਟਿੰਗ ਮੈਂ ਤਿਆਰ ਕੀਤੀ ਆ ਤੇ ਇਹਦੇ ਵਿੱਚ ਪੂਰਾ ਇਤਿਹਾਸ ਬਣਾਇਆ ਪੰਡਿਤ ਜਵਾਰਲਾਦਾਰੋਂ ਤੋਂ ਲੈ ਕੇ ਪੀਐਮ ਮੋਦੀ ਤੱਕ ਪੇਂਟਿੰਗ ਪੂਰਾ ਇਤਿਹਾਸ ਪੇਂਟਿੰਗ ਦੇ ਵਿੱਚ ਕਵਰ ਕੀਤਾ ਤੇ ਇਹ ਪੇਂਟਿੰਗ ਨੂੰ ਬਣਾਉਣ ਦੇ ਵਿੱਚ 2 ਮਹੀਨੇ ਦਾ ਟਾਈਮ ਲੱਗਾ ਵਾ ਤੇ ਐਕ੍ਰੀਲਿਕ ਕਲਰਸ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਵਾ ਤੇ ਇਹ ਜਿਹੜਾ ਮੀਡੀਅਮ ਐਕ੍ਰੀਲਿਕ ਕਲਰਸ ਆ ਤੇ ਇਹਦੀ ਜਿਹੜਾ ਪੇਂਟਿੰਗ ਦਾ ਸਾਈਜ਼ ਹੈਗਾ ਵਾ 7 ਫੀਟ ਬਾਈ 8 ਫੀਟ ਪੇਂਟਿੰਗ ਦਾ ਟੋਟਲ ਸਾਈਜ਼ ਆ ਤੇ ਮੇਰੀ ਤਮੰਨਾ ਹੈਗੀ ਆ ਪੇਂਟਿੰਗ ਨੂੰ ਪਾਰਲੀਮੈਂਟ ਹਾਊਸ ਦੇ ਵਿੱਚ ਉੱਥੇ ਲਗਾਇਆ ਜਾਏ ਤਾਂ ਕਿ ਇਹਦੀ ਜਿਹੜੀ ਸਹੀ ਜਗ੍ਹਾ ਹੈਗੀ ਆ ਜਿੱਦਨੇ ਵੀ ਪ੍ਰਾਈਮਿੰਿਸਟਰ ਨੇ ਆਏ ਇਹ ਉੱਥੇ ਹੀ ਆ ਤੇ ਇਹਨੂੰ ਆਰਟ ਗੈਲਰੀਜ਼ ਦੇ ਵਿੱਚ ਵੀ ਡਿਸਪਲੇ ਕਰਾਂਗਾ ਤੇ ਇਸ ਤੋਂ ਪਹਿਲਾਂ ਮੈਨੂੰ ਪੀਐਮ ਮੋਦੀ ਜੀ ਦਾ ਵੀ ਅਪਰੀਸ਼ੀਏਸ਼ਨ ਲੈਟਰ ਵੀ ਆਇਆ ਮੈਂ ਉਹਨਾਂ ਦੀ ਇੱਕ ਪਰਸਨਲ ਪੇਂਟਿੰਗ ਨਾਲ ਇਹ ਜਦੋਂ ਪਿਛਲੇ 5 ਸਾਲ ਪਹਿਲਾ ਇਲੈਕਸ਼ਨ ਹੋਇਆ ਸੀ ਤੇ 3 ਇੰਡੀਆ ਦੇ ਪ੍ਰੈਜ਼ੀਡੈਂਟਾਂ ਦੇ ਵੀ ਪ੍ਰਸ਼ੰਸਾ ਪੱਤਰ ਆ ਚੁੱਕੇ ਨੇ ਕਿਸ ਦਾ ਤੁਹਾਡੇ ਦਿਨ ਚ ਆਇਆ ਤੇ ਕਿੰਨਾ ਸਮਾਂ ਲੱਗਾ ਤੇ ਕਿੰਨੇ ਕਲਰ ਯੂਜ਼ ਕੀਤੇ ਗਏ ਇਹ ਸਾਰੇ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 2 ਮਹੀਨੇ ਦਾ ਟਾਈਮ ਲੱਗਾ ਜ ਜਿੰਨੂੰ ਮੈਂ ਫਾਈਨਲ ਡਿਸਿਸ ਦੇ ਰਿਹਾ ਹਾਂ ਤੇ ਅਕ੍ਰੀਲਿਕ ਕਲਰਸ ਦੇ ਨਾਲ ਪੇਂਟਿੰਗ ਨੂੰ ਬਣਾਇਆ ਗਿਆ 16 ਬਾਕਸਿਸ ਇਹਦੇ ਤੇ 15 ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰਸ ਬਣਾਏ ਗਏ ਤੇ ਇੱਕ ਇੰਡੀਆ ਦਾ ਦੇਸ਼ ਦਾ ਫਲੈਗ ਬਣਾਇਆ ਗਿਆ ਤੇ ਇਹਨੂੰ ਮੈਂ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਵੀ ਦਰਜ ਕਰਵਾਉਣਾ ਚਾਹੁੰਦਾ ਹਾਂ